ਅ, ਦੇਖੋ, ਜੋ ਅੱਜ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਉੱਪਰ ਹਮਲਾ ਹੋਇਆ ਹੈ, ਉਹ ਬੇਹੱਦ ਨਿੰਦਣਯੋਗ ਹੈ ਔਰ ਅ, ਮੈਂ ਸਮਝਦਾ ਕਿ ਇਹ ਅ, ਅੱਜ ਜੋ ਇੱਕ ਬਹੁਤ ਵੱਡੀ ਅ, ਘਟਨਾ ਹੋਣੋਂ ਬਚੀ ਹੈ, ਉਹਦੀ ਸ਼ਲਾਘਾ ਕਰਨੀ ਚਾਹੂੰਗਾ ਅੱਜ Punjab ਸਰਕਾਰ ਦੀ, Punjab ਸਰਕਾਰ ਦੇ ਅ, ਪੁਲਿਸ ਵਿਭਾਗ ਦੀ, ਪੁਲਿਸ ਵਿਭਾਗ ਦੇ ਉਹਨਾਂ ਮੁਲਾਜ਼ਮਾਂ ਦੀ ਕਿ ਜਿਨ੍ਹਾਂ ਨੇ ਬੜੀ ਮੁਸਤੈਦੀ ਦੇ ਨਾਲ ਉਸ ਅ, ਅ, ਵਿਅਕਤੀ ਨੂੰ ਕਾਬੂ ਕੀਤਾ ਜਿਹਨੇ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਉੱਪਰ ਗੋਲੀ ਚਲਾਈ। ਔਰ ਮੈਂ ਸਮਝਦਾ ਕਿ ਅ, ਇਹ ਇੱਕ ਬਹੁਤ ਅ, ਵੱਡਾ ਅ, ਘਟਨਾ ਜਿਹੜੀ ਉਹ ਤੋਂ ਬਚਾਅ ਜਿਹੜਾ ਹੋ ਗਿਆ। ਮੈਂ Punjab ਸਰਕਾਰ ਵੱਲੋਂ ਔਰ ਆਮ ਆਦਮੀ ਪਾਰਟੀ ਵੱਲੋਂ ਜਿੱਥੇ ਉਹਨਾਂ ਪੁਲਿਸ ਮੁਲਾਜ਼ਮਾਂ ਦੀ ਸ਼ਲਾਘਾ ਕਰਦਾ, ਉੱਥੇ ਹੀ ਇਹ ਗੱਲ ਅਸੀਂ ਦੁਹਰਾਉਂਦੇ ਹਾਂ ਕਿ ਕਿਸੇ ਵੀ ਵਿਅਕਤੀ ਨੂੰ ਜੋ ਵੀ ਕੋਈ Punjab ਦੀ ਅਮਨ ਸ਼ਾਂਤੀ ਨੂੰ ਭੰਗ ਕਰਨ ਦੀ ਕੋਸ਼ਿਸ਼ ਕਰੂਗਾ, ਉਹਨੂੰ ਕਿਸੇ ਵੀ ਪੱਖੋਂ ਕਾਮਯਾਬ ਨਹੀਂ ਹੋਣ ਦਿੱਤਾ ਜਾਊਗਾ। ਸੋ ਇੱਕ ਵਾਰ ਫੇਰ ਤੋਂ Punjab ਪੁਲਿਸ ਦੀ ਸ਼ਲਾਘਾ ਕਰਦੇ ਹਾਂ ਔਰ ਇਹੋ ਜਿਹੀਆਂ ਘਿਨਾਉਣੀਆਂ ਹਰਕਤਾਂ, ਕਾਰਵਾਈਆਂ ਕਰਨ ਵਾਲਿਆਂ ਨੂੰ ਸਖਤ ਚੇਤਾਵਨੀ ਦਿੰਦੇ ਹਾਂ ਕਿ ਉਹਨਾਂ ਅ, ਕਾਰਵਾਈਆਂ ਬਾਰੇ ਸੋਚਣ ਵੀ ਨਾ ਉਹ। ਉਹ ਵਿਅਕਤੀ ਜਿਹੜਾ ਕਿ ਪਹਿਲਾਂ ਵੀ ਕਈ ਅ, ਕ- ਘਟਨਾਵਾਂ ਦੇ ਵਿੱਚ, ਕਈ ਕੇਸਾਂ ਦੇ ਵਿੱਚ, ਨਰਾਇਣ ਸਿੰਘ ਚੌੜਾ ਜੋ ਅ, ਅੱਜ ਦੀ ਇਸ ਕਾਰਵਾਈ ਦੇ ਵਿੱਚ ਸ਼ਮੂਲੀਅਤ ਸੀਗੀ ਜਿਸ ਦੀ ਪਹਿਲਾਂ ਵੀ ਕਈ ਕੇਸਾਂ ਦੇ ਵਿੱਚ ਸੀਗਾ, ਪਰ ਅ, Punjab ਸਰਕਾਰ ਦੀ ਹਦਾਇਤਾਂ ਉੱਪਰ ਔਰ ਮਾਨ ਸਾਹਿਬ ਦੀ ਹਦਾਇਤਾਂ ਉੱਪਰ Punjab ਪੁਲਿਸ ਪਹਿਲਾਂ ਹੀ ਬੜੀ ਅਲਰਟ ਸੀ ਕਈ ਦਿਨਾਂ ਤੋਂ। ਅ, ਤਕਰੀਬਨ ਦੋ ਸੌ ਦੇ ਕਰੀਬ ਉੱਥੇ ਮੁਲਾਜ਼ਮ ਨੇ ਜਿਹੜੇ ਉਹ ਸਿਵਲ ਦੇ ਵਿੱਚ ਡਿਪਲੋਏ ਕੀਤੇ ਗਏ ਸੀਗੇ ਤਾਂ ਕਿ ਇਹੋ ਜਿਹੇ ਵਿਅਕਤੀਆਂ ਦੇ ਉੱਪਰ ਨਜ਼ਰ ਰੱਖੀ ਜਾ ਸਕੇ। ਔਰ ਮੈਂ ਸਮਝਦਾ ਕਿ ਕਿਉਂਕਿ ਦ- ਦਰਬਾਰ ਸਾਹਿਬ ਇਹੋ ਜਿਹੀ ਪਵਿੱਤਰ ਸ- ਅ, ਸਥਾਨ ਹੈ ਕਿ ਜਿੱਥੇ ਨਾ ਤਾਂ ਫ੍ਰਿਸਕਿੰਗ ਹੋ ਸਕਦੀ ਹੈ, ਨਾ ਤਾਂ ਚੈਕਿੰਗ ਹੋ ਸਕਦੀ ਹੈ ਸ਼ਰਧਾਲੂਆਂ ਦੀ ਅ, ਅੰਦਰ ਅ, ਆਉਣ ਲੱਗਿਆਂ, ਔਰ ਨਾ ਹੀ ਵਰਦੀ ਦੇ ਵਿੱਚ ਕਾਪਸ ਨੇ ਜਿਹੜੇ ਉਹ ਡਿਪਲੋਏ ਹੋ ਸਕਦੇ ਨੇ। ਸੋ ਇਸੇ ਵਜ੍ਹਾ ਕਰਕੇ ਤਕਰੀਬਨ ਦੋ ਸੌ ਦੇ ਵੀ ਕਰੀਬ ਮੁਲਾਜ਼ਮ ਉੱਥੇ ਅ, ਸਰਦਾਰ ਸੁਖਬੀਰ ਸਿੰਘ ਬਾਦਲ ਤੇ ਬਾਕੀ ਲੀਡਰਾਂ ਦੀ ਸੁਰੱਖਿਆ ਦੇ ਵਿੱਚ ਡਿਪਲੋਇਡ ਸੀਗੇ ਤੇ ਉਹਨਾਂ ਨੇ ਇਸ ਵਿਅਕਤੀ ਨੂੰ ਪਹਿਲਾਂ ਨੋਟਿਸ ਕੀਤਾ ਔਰ ਅ, ਉਹਦਾ ਅ, ਪਿੱਛਾ ਕੀਤਾ ਔਰ ਜਦੋਂ ਹੀ ਉਹਨੇ ਕੋਈ ਹਰਕਤ ਕਰਨੀ ਚਾਹੀ ਤੇ ਦੋ ਤਿੰਨ ਸਾਡੇ ਮ, ਜਾਂਬਾਜ਼ Punjab ਪੁਲਿਸ ਦੇ ਮੁਲਾਜ਼ਮਾਂ ਨੇ ਉਹਨੂੰ ਕਾਬੂ ਕੀਤਾ ਔਰ ਸਖਤ ਤੋਂ ਸਖਤ ਕਾਰਵਾਈ ਹੈ ਜਿਹੜੀ ਇਹੋ ਜਿਹੇ ਵਿਅਕਤੀ ਦੇ ਖਿਲਾਫ ਕੀਤੀ ਜਾਏਗੀ।